8 ਮਹੀਨੇ ਦੀ ਲ*ੜਾ*ਈ ਤੋਂ ਬਾਅਦ ਜਤਿੰਦਰ ਰਾਣਾ ਮੁੜ ਪ੍ਰਧਾਨਗੀ ਦੀ ਕੁਰਸੀ ਤੇ ਵਿਰਾਜਮਾਨ। ਕੁਰਸੀ ਤੇ ਬਹਿੰਦੇ ਸਾਰ ਦਿੱਤੇ ਵੱਡੇ ਬਿਆਨ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ Daily Jagraon News ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਨਗਰਪਾਲਿਕਾ ਜਗਰਾਉਂ ਦੇ ਵਿੱਚ, ਜਿੱਥੇ ਕਿ 8 ਮਹੀਨੇ ਲੰਬੀ ਲ*ੜਾ*ਈ ਤੋਂ ਬਾਅਦ ਚ ਰਾਣਾ ਜੀ ਨੂੰ ਦੁਬਾਰੇ ਪ੍ਰਧਾਨਗੀ ਦੇ ਅਹੁਦੇ ਤੇ ਅੱਜ ਬਿਰਾਜਮਾਨ ਕੀਤਾ ਗਿਆ। ਸਾਡੇ ਨਾਲ ਰਾਣਾ ਜੀ ਆ, ਜੱਗਾ ਜੀ ਹਿੱਸੋਵਾਲ ਦੇ ਨਾਲ ਐਮਸੀ ਸਾਹਿਬ ਇੱਥੇ ਪਹੁੰਚੇ ਹੋਏ ਆ। ਸੋ ਜੱਗਾ ਜੀ, 8 ਮਹੀਨੇ ਦੀ ਲੰਬੀ ਲ*ੜਾ*ਈ ਤੇ ਅੱਜ ਦੀ ਜਿੱਤ, ਤੇ ਪਹਿਲਾਂ ਰਾਣਾ ਜੀ ਨੇ ਬਹੁਤ ਇਹ ਗੱਲ ਦਾ ਪ੍ਰਚਾਰ ਕੀਤਾ ਸੀ ਮੈਨੂੰ ਇਮਾਨਦਾਰੀ ਦੀ ਸਜ਼ਾ ਮਿਲੀ ਹੈ। ਕੀ ਕਹਿਣਾ ਚਾਹੁੰਦੇ ਆ, 8 ਮਹੀਨੇ ਵਿੱਚ ਕੀ ਕੀ ਚੇਂਜਸ ਹੋਈਆਂ?
ਦੇਰ ਆਏ ਦੁਰਸਤ ਆਏ। ਇੱਕ ਗੱਲ ਤਾਂ ਹੈ ਵੀ ਜਿਹੜਾ ਬੰਦਾ ਉਹ ਜਿੰਨੀਆਂ ਮਰਜ਼ੀ ਵਧੀਕੀਆਂ ਕਰੀ ਜਾਵੇ, ਕੁਛ ਕਰੀ ਜਾਵੇ, ਪਰ ਜਿੰਨਾ ਚਿਰ ਨੀਲੀ ਛਤਰੀ ਵਾਲਾ ਬੰਦੇ ਦੇ ਨਾਲ ਆ ਤਾਂ ਓਨਾ ਚਿਰ ਜਿਹੜੀ ਕੋਈ ਸਰਕਾਰ ਆ, ਚਾਹੇ ਕੋਈ ਐਮਐਲਏ ਆ, ਉਹਦਾ ਉੱਥੇ ਜ਼ੋਰ ਨਹੀਂ ਚੱਲਦਾ।
ਜੀ,
ਜਿਹਦੀ ਬਦੌਲਤ ਅੱਜ ਸਾਡੇ ਭਰਾ ਜਿਹੜਾ ਰਾਣਾ ਜੀ ਆ, ਇਹ ਦੁਬਾਰੇ ਜਿਹੜੀ ਇਹਨਾਂ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਕੁਰਸੀ ਖੋਹੀ ਗਈ ਸੀ, ਉੱਤੇ ਪਰਮਾਤਮਾ ਨੇ ਹਾਈ ਕੋਰਟ ਦੇ ਥਰੂ ਇਹਨਾਂ ਨੂੰ ਦੁਬਾਰੇ ਬਖਸ਼ੀ। ਸਾਰਿਆਂ ਨੂੰ ਪਹਿਲਾਂ ਮੈਂ ਨੀਲੀ ਛਤਰੀ ਵਾਲਾ ਤੇ ਸਾਰੀ ਟੀਮ ਦਾ ਧੰਨਵਾਦ ਕਰਦਾ ਜੀ।
ਜਿਹੜੀ ਗੱਲ ਤੁਸੀਂ ਸੋਹੀ ਸਾਹਿਬ ਪੁੱਛਣਾ ਚਾਹੁੰਦੇ ਸੀ ਤੋਂ ਵੀ 8 ਮਹੀਨੇ 'ਚ ਕੀ ਫਰਕ ਦੇਖਿਆ ਵੀ ਤੁਸੀਂ ਜਰਨਲਿਸਟ ਹੋ, ਤੁਸੀਂ ਇੱਥੇ ਲੋਕਲ ਪੁੱਛ ਕੇ ਦੇਖੋ।
ਜੀ।
ਸਭ ਤੋਂ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਤੁਹਾਨੂੰ। ਇੱਥੇ ਤੁਹਾਨੂੰ ਸ਼ਾਇਦ ਪਤਾ ਹੋਊਗਾ ਵੀ ਇੱਥੇ ਬੋਰਡ ਲਾਏ ਸੀਗੇ ਆਪਾਂ ਵੀ ਜੇ ਕੋਈ ਕਰਪਸ਼ਨ ਕਰਦਾ ਆਫੀਸਰ ਜਾਂ ਕੋਈ ਕਲਰਕ ਜਾਂ ਕੋਈ ਵੀ ਬੰਦਾ, ਨਹੀਂ ਜੀ, ਉਹ ਪਰਚੀ ਉਹ ਡੱਬੇ ਵਾਲਾ ਡਿਫਰੈਂਟ ਸੀਗਾ।
ਜੀ ਕੋਈ ਡੱਬੇ 'ਚ ਪਰਚੀਆਂ ਤੁਹਾਡੇ ਮਿਲੀਆਂ ਸੀਗੀਆਂ?
ਇੱਥੇ ਬੋਰਡ ਲਾਏ ਹੋਏ ਸੀ ਆਪਾਂ ਇਹਦੇ ਐਸਓ ਬ੍ਰਾਂਚ ਦੇ ਬਾਹਰ, ਅਕਾਊਂਟ ਬ੍ਰਾਂਚ, ਜਿੱਥੇ ਜਿੱਥੇ ਪੈਸਿਆਂ ਬਾਰੇ ਹੋ ਸਕਦਾ ਸੀ, ਜਿਹੜਾ ਆਪਣਾ ਉਹਦਾ ਨਕਸ਼ਿਆਂ ਵਾਲੇ ਉਹਦੇ ਬਾਹਰ ਅਸੀਂ ਉਹ ਬੋਰਡ ਲਾਏ ਸੀ।
ਜੀ।
ਮਤਲਬ ਸਾਡੇ ਮਾਨਯੋਗ ਜਿਹੜੇ ਉਹ ਕਾਰਜਕਾਰੀ ਪ੍ਰਧਾਨ ਬਣਾਏ ਸੀ, ਉਹਨਾਂ ਨੇ ਪਹਿਲੇ ਆਉਂਦੇ ਸਾਰ ਕੰਮ ਇਹ ਕੀਤਾ ਵੀ ਉਹ ਬੋਰਡ ਲਾਏ।
ਜੀ।
ਉਹ ਤੁਸੀਂ ਸੋਚੋ ਵੀ ਉਹ ਬੋਰਡ ਲਾਉਣ ਦਾ ਕੀ ਮਤਲਬ ਹੋਇਆ। ਮੈਂ ਕੁਛ ਕਹਿੰਦਾ ਨਹੀਂ, ਤੁਸੀਂ ਸੋਚੋ ਵੀ ਬੋਰਡ ਕਾਹਦੇ ਲਈ ਲਾਏ ਜਾਣਗੇ।
ਜੀ, ਜੀ। ਜੀ ਜੀ।
ਔਰ ਬਾਕੀ ਤੁਸੀਂ ਲੋਕਲ, ਅਸੀਂ ਆਪਦੇ ਮੂੰਹੋਂ ਕੋਈ 8 ਮਹੀਨਿਆਂ ਦਾ ਫਰਕ ਆ ਸੀ, ਅਸੀਂ ਜੇ ਜੱਗਾ ਜੀ ਕੋਈ ਗੱਲ ਕਹਿਣਗੇ ਜਾਂ ਹਿਮਾਂਸ਼ੂ ਜੀ ਕਹਿਣਗੇ ਜਾਂ ਕੋਈ ਸਾਡੇ ਧੜੇ ਦੇ ਕੌਂਸਲਰ ਸਾਹਿਬ ਕਹਿਣਗੇ, ਤਾਂ ਉਹ ਸਾਡੇ ਮੂੰਹੋਂ ਆਪਦਾ ਮੂੰਹ ਆਪਣੇ ਮੂੰਹ ਮੀਆਂ ਮਿੱਠੂ ਬਣਨ ਵਾਲੀ ਗੱਲ ਹੋਊਗੀ। ਤੁਸੀਂ ਇਹ ਲੋਕਾਂ ਨੂੰ ਪੁੱਛ ਕੇ ਦੇਖੋ ਵੀ ਇੱਥੇ ਕੀ ਹਾਲਾਤ ਸੀ, ਕਿਵੇਂ ਕਿਹੜੇ ਪੈਸੇ ਮੰਗੇ ਜਾਂਦੇ ਸੀ, ਕੋਈ ਨਕਸ਼ਾ ਬਣਾਉਣ ਦੇ, ਕੋਈ ਕਲੋਨੀ ਕੱਟਣ ਦੇ, NOC ਦੇ। ਮਤਲਬ ਤੁਸੀਂ ਇਸ ਬਾਰੇ ਚਰਚਾ ਸ਼ਹਿਰ 'ਚ।
ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ ਰਾਣਾ ਜੀ ਵੀ ਅਸੀਂ ਇਮਾਨਦਾਰ ਹਾਂ ਜੀ, ਕੱਟੜ ਇਮਾਨਦਾਰ ਹਾਂ। ਤੁਸੀਂ ਸਮਝਦੇ ਹੋ ਵੀ ਇੱਥੇ ਕਰਪਸ਼ਨ ਹੋਈ ਆ ਬਾਅਦ ਵਿੱਚ?
ਤੁਹਾਡੇ ਸਾਹਮਣੇ ਮੈਂ ਕਿਹਾ ਜੀ, ਤੁਸੀਂ, ਮੈਂ ਤਾਂ ਕਹਿੰਦਾ ਨਹੀਂ, ਤੁਸੀਂ ਲੋਕਾਂ ਤੋਂ ਲੋਕਲ ਪੁੱਛ ਕੇ ਦੇਖੋ ਜੀ। ਮਤਲਬ ਹਰ ਬੰਦਾ 4-4 ਮਹੀਨੇ NOC ਨਹੀਂ ਦੇਣੀ, ਕਿਉਂ ਨਹੀਂ ਦੇਣੀ? ਵੀ ਉਹ ਜਦੋਂ ਪੰਜ ਗੇੜੇ, 10 ਗੇੜੇ, 20 ਗੇੜੇ ਲੱਗ ਗਏ, ਸੋਹੀ ਸਾਹਿਬ ਤੁਸੀਂ ਕਹੋਗੇ ਯਾਰ ਜਿਵੇਂ ਵੀ ਸਾਡੀ NOC ਦੇ ਦਿਓ।
ਦਿਓ ਜੀ ਕਢਾ ਕੇ।
ਤਾਂ ਹਾਂ, ਉਹ ਮਤਲਬ ਉਹ ਤੁਸੀਂ ਲੋਕਾਂ ਤੋਂ ਪੁੱਛੋ, ਅਸੀਂ ਆਪਦੇ ਮੂੰਹੋਂ ਨਹੀਂ। ਔਰ ਸਾਡੇ ਆ ਜੱਗਾ ਜੀ ਖੜੇ ਆ, ਇਹਨਾਂ ਨੂੰ ਪੁੱਛੋ ਤੁਸੀਂ ਕੀ ਹਾਲਾਤ ਇੱਥੋਂ ਦੇ, ਗੱਲ ਕਰ ਤੁਸੀਂ ਇਹਨਾਂ ਨਾਲ ਗੱਲ ਕਰਕੇ ਦੇਖੋ।
ਜੱਗਾ ਜੀ, ਐਡਾ ਵੱਡੇ ਇਲਜ਼ਾਮ ਲਾ ਕੇ ਇੱਕਦਮ ਕੁਰਸੀ ਤੋਂ ਲਾਂਭੇ ਕਰਨਾ, ਪਹਿਲਾਂ ਵਿਚਾਰਿਆ ਨਹੀਂ ਗਿਆ ਇਸ ਮੁੱਦੇ ਤੇ ਕੁਝ ਵੀ, ਵੀ ਸਰਕਾਰ ਗਾਂਹ ਜਾ ਕੇ ਇਹਨਾਂ ਦੇ ਕੋਰਟ ਵੀ ਬੈਠੀ ਆ, ਗਾਂਹ ਕੋਈ ਹੋਰ ਵੀ ਉੱਚ ਅਧਿਕਾਰੀ ਬੈਠੇ ਆ?
ਜਦੋਂ ਨਾ ਕਿਸੇ ਦੀ ਬੁੱਧੀ ਭ੍ਰਿਸ਼ਟ ਹੁੰਦੀ ਹੁੰਦੀ ਆ, ਉਹ ਇੱਕ ਕਹਿੰਦੇ ਨਹੀਂ ਹੁੰਦੇ ਜੀ ਵੀ ਜਦੋਂ ਗਿੱਦੜ ਦੀ ਮੌਤ ਹੁੰਦੀ ਆ ਤਾਂ ਗਧੀਲਿਆਂ ਦੀ ਮੁੰਨੀ ਨਾਲ ਖਹਿੰਦਾ ਜਾ ਕੇ।
ਜੀ।
ਉਹ ਆ ਕੇ ਗਧੀਲਿਆਂ ਦੀ ਮੁੰਨੀ ਨਾਲ ਖਹਿਣ ਵਾਲਾ ਕੰਮ ਉਹਨਾਂ ਨੇ ਕੀਤਾ। ਇਹ ਤਾਂ ਹੁਣ ਜਦੋਂ ਤੁਸੀਂ ਕਿਸੇ ਕੁਰਸੀ ਤੇ ਤੁਹਾਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਤੁਸੀਂ ਦੇਖਣਾ ਵੀ ਮੈਂ ਗਲਤ ਕਰ ਰਿਹਾ ਕਿ ਠੀਕ ਕਰ ਰਿਹਾ। ਠੀਕ ਆ, ਜਦੋਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਨਹੀਂ ਪਤਾ ਵੀ ਇਹ ਬੰਦਾ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ ਤੇ ਸਾਰੇ ਕੌਂਸਲਰ ਸਾਹਿਬਾਨ ਇਹਦੇ ਨਾਲ ਆ, 4-5 ਵਾਰੀ ਪਹਿਲਾਂ ਲਾਹੁਣ ਦੀ ਕੋਸ਼ਿਸ਼ ਕੀਤੀ ਆ, ਉਹ ਨਹੀਂ ਲਈ ਤੇ ਫਿਰ ਗੈਰ ਕਾਨੂੰਨੀ ਢੰਗ ਨਾਲ ਲਾਹਿਆ ਤੇ ਫਿਰ ਜਾ ਕੇ ਕੋਰਟ ਦੇ ਵਿੱਚ ਪ੍ਰਮਾਤਮਾ ਨੇ ਕੋਰਟ ਦਾ ਫੈਸਲਾ ਸਾਡੇ ਹੱਕ 'ਚ ਦੇਤਾ।
ਜੀ। ਜੀ।
ਦੋ ਤਿੰਨ ਵਾਰੀ ਪਹਿਲਾਂ ਉਹਨਾਂ ਨੂੰ ਇੱਥੋਂ ਭੱਜਣਾ ਪਿਆ ਤੇ ਹੁਣ ਫੇਰ ਭੱਜੇ ਆ। ਹੁਣ ਵੀ ਜੇ ਨਹੀਂ ਟਿਕਣਗੇ ਤਾਂ ਸਾਡੇ ਕੋਲੇ ਬਾਬੇ ਦੀ ਕਿਰਪਾ ਨਾਲ ਸਾਡੇ ਬੰਦੇ ਪੂਰੇ ਆ, ਅੱਜ ਵੀ ਪੂਰੇ ਆ, ਪਹਿਲਾਂ ਵੀ ਪੂਰੇ ਸੀ।
ਵੱਡੇ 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 ਦਾਅਵੇ ਕਰਨ ਵਾਲੀ ਸਰਕਾਰ ਕਿਤੇ ਨੋਟਿਸ ਭੇਜਦੀ ਹੈ, ਕਿਤੇ ਉਹਨਾਂ ਦੇ ਸਿਰ ਤੇ ਹੱਥ ਰੱਖਦੀ ਹੈ, ਦੋਨੇ ਪਾਸੇ ਕਿਵੇਂ ਚੱਲਦੀ ਹੈ ਜੀ? ਸਿਸਟਮ ਸਮਝ ਨਹੀਂ ਆਇਆ।
ਇਹ ਜਿਹੜੀ ਸਰਕਾਰ ਆ, ਇਹ ਡਰਾਮੇਬਾਜ਼ੀ ਵਾਲੀ ਸਰਕਾਰ ਆ, ਇਹ ਜੁਮਲੇਬਾਜ਼ੀ ਵਾਲੀ ਸਰਕਾਰ ਆ। ਇਹ ਤੇ ਲੋਕ ਜਿਹੋ ਜਿਹੇ ਤੁਸੀਂ ਲੋਕ ਬਿਠਾਓਗੇ ਉਹੋ ਜਿਹੇ ਉਹਨੇ ਕੰਮ ਕਰਨੇ ਆ। ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਕਿ ਸ਼ਹੀਦ ਭਗਤ ਸਿੰਘ ਤੇ ਡਾਕਟਰ ਅੰਬੇਦਕਰ, ਤੁਸੀਂ ਮੇਰਾ ਰਿਕਾਰਡ ਕਢਾ ਕੇ ਦੇਖ ਲਿਓ, ਮੈਂ ਚੱਲਦੇ ਵਿਧਾਨ ਸਭਾ ਦੇ ਵਿੱਚ ਇੱਕ ਕੁਐਸਚਨ ਕੀਤਾ ਸੀ ਸਰਕਾਰ ਦੇ ਵਿੱਚ ਵੀ ਜਿਹਦੀ ਬਦੌਲਤ ਅਸੀਂ ਵਿਧਾਨ ਸਭਾ ਚ ਆਏ ਆ, ਵੀ ਸਾਡੇ ਬਾਬੇ ਡਾਕਟਰ ਅੰਬੇਦਕਰ ਦੀ ਫੋਟੋ ਕਿਤੇ ਨਹੀਂ ਲਾਈ ਹੋਈ।
ਹਰਪ੍ਰੀਤ ਆ ਜਾਓ।
ਇਹਨਾਂ ਨੇ ਉਹਨੂੰ ਫਾਲੋ ਕਰ ਲਿਆ, ਚਲੋ ਇਹਨਾਂ ਨੇ ਫੋਟੋਆਂ ਲਵਾਤੀਆਂ, ਅਸੀਂ ਧੰਨਵਾਦ ਆ, ਪਰ ਜਿਹੜਾ ਸੰਵਿਧਾਨ ਡਾਕਟਰ ਅੰਬੇਦਕਰ ਲਿਖ ਕੇ ਗਏ ਆ ਉਹਦੇ ਤੇ ਉਤਰਨਾ ਵੀ ਇਹਨਾਂ ਦਾ ਫਰਜ਼ ਆ। ਡਾਕਟਰ ਅੰਬੇਦਕਰ ਨੇ ਸਾਨੂੰ ਇਲੈਕਸ਼ਨ ਲੜਨ ਦਾ ਹੱਕ ਲੈ ਕੇ ਦਿੱਤਾ ਸੀ ਕਿ ਅਸੀਂ ਇਲੈਕਸ਼ਨ ਲੜ ਸਕਦੇ ਹਾਂ ਜਿਹੜੇ SC category ਵਾਲੇ ਆ, ਕਿਸੇ ਦਾ ਘਰ ਢਾਉਣ, ਕਿਸੇ ਦਾ ਘਰ ਖੋਹਣ ਦਾ ਹੱਕ ਨਹੀਂ ਲੈ ਕੇ ਦਿੱਤਾ ਸੀ। ਤੇ ਇੱਥੋਂ ਦੇ ਤਾਂ ਨੁਮਾਇੰਦੇ ਤੁਹਾਨੂੰ ਪਤਾ ਕਿ ਕਬਜ਼ਾ ਕਿਵੇਂ ਛੁਡਾਇਆ ਉਹ ਤੋਂ।
ਜੀ।
ਤੇ ਜਿਹੜੇ ਭਗਤ ਸਿੰਘ ਦੀ ਗੱਲ ਆਪਾਂ ਕਰਦੇ ਹਾਂ, ਸ਼ਹੀਦ ਭਗਤ ਸਿੰਘ ਦੀ, ਸ਼ਹੀਦ ਭਗਤ ਸਿੰਘ ਨੇ ਕਿਤੇ ਕਿਹਾ ਸੀਗਾ ਵੀ ਤੁਸੀਂ ਮੇਰੀ ਪਗੜੀ ਬੰਨ੍ਹ ਕੇ ਡਰਾਮੇਬਾਜ਼ੀ ਕਰੋ?
ਜੀ।
ਜਾਂ ਤਾਂ ਉਹਦੇ ਪੂਰਨਿਆਂ ਤੇ ਚੱਲੋ, ਉਹ ਸ਼ਹੀਦ ਹੋਏ ਆ, ਉਹਨੇ ਘਰ-ਬਾਰ ਤਿਆਗਿਆ ਤੇ ਤੁਸੀਂ ਘਰ-ਬਾਰ ਦੋ ਦੋ ਵਾਰੀ ਵਸਾਈ ਜਾਂਦੇ, ਇਹੋ ਜਿਹੀਆਂ ਗੱਲਾਂ ਥੋੜ੍ਹਾ ਆ ਯਾਰ, ਇਹ ਤਾਂ ਸ਼ਰਮ ਵਾਲੀ ਗੱਲ ਆ।
ਜੀ। ਰਾਣਾ ਜੀ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਵੱਡੇ ਕਾਰਨ ਹੋਣਗੇ ਸ਼ਹਿਰ ਦੇ ਵਿਕਾਸ ਵਾਸਤੇ, ਜਗਰਾਉਂ ਸ਼ਹਿਰ ਦੇ ਵਿਕਾਸ ਵਾਸਤੇ?
ਅਸੀਂ ਜੀ ਪਹਿਲਾਂ ਵੀ ਕੰਮ ਪਾਏ ਹੋਏ ਆ, 73 ਕੰਮ ਪਾਏ ਆ, ਉਹ ਇਹਨਾਂ ਨੇ ਰੋਕ ਲਾਤੀ ਸੀ ਜੀ।
ਜੀ।
ਉਹ ਜੈਨੂਅਨ ਕੰਮ ਪਾਏ ਹੋਏ ਸੀ ਪੂਰੇ ਐਸਟੀਮੇਟ ਬਣਾ ਕੇ, ਤੇ ਪਹਿਲੀ ਸਾਡੀ ਕੋਸ਼ਿਸ਼ ਹੋਊ ਵੀ ਅਸੀਂ ਉਹ ਕੰਮ, ਉਹ ਕੋਈ ਅਸੀਂ ਪਾਰਸ਼ੈਲਿਟੀ ਨਹੀਂ ਸੀ ਕੀਤੀ, ਉਹ ਮਤਲਬ ਸਾਰੇ ਵਾਰਡਾਂ ਦੇ 23 ਦੇ 23 ਵਾਰਡਾਂ ਦੇ ਜਿੰਨੇ ਜਿੰਨੇ ਕੰਮ ਹੋਣ ਵਾਲੇ ਸੀ, ਸਾਰੇ ਵਾਰਡਾਂ ਦੇ ਕੰਮ ਉਹ ਪਾਏ ਹੋਏ ਸੀ।
ਜੀ
ਸਾਡੀ ਪ੍ਰਾਇਓਰਟੀ ਇਹ ਹੋਊਗੀ ਅਸੀਂ ਉਹ ਕੰਮ ਸ਼ੁਰੂਆਤ ਕਰੀਏ। ਔਰ ਦੂਜੀ ਮੈਂ ਤੁਹਾਡੇ ਰਾਹੀਂ MLA ਸਾਹਿਬਾਂ ਨੂੰ, ਸਾਡੇ ਉਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਅਸੀਂ ਬੀਇੰਗ MLA ਉਹਨਾਂ ਦੀ ਰਿਸਪੈਕਟ ਕਰਦੇ ਹਾਂ ਵੀ ਉਹ ਹਜੇ ਵੀ ਅਸੀਂ ਮੈਂ ਸਪੈਸ਼ਲੀ ਰਿਕੁਐਸਟਲੀ ਵੀ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਹਿਮਾਂਸ਼ੂ ਮਲਿਕ ਜੀ ਆ ਜਾਂ ਜਿਹੜੇ ਹੋਰ ਬੰਦੇ ਗਰੀਬ ਆਦਮੀ ਉੱਥੇ ਛੱਪੜ ਦੇ ਕੰਢੇ ਰਹਿ ਰਹੇ ਆ, ਉਹ 50-50 70-70 ਸਾਲ ਤੋਂ ਰਹਿ ਰਹੇ ਆ।
ਜੀ
ਹਾਲਾਂਕਿ MLA ਸਾਹਿਬਾਂ ਨੇ ਉੱਥੇ ਕਹਿ ਕੇ ਵੀ ਆਏ ਆ ਵੀ ਕੋਈ ਪਾਰਟੀਕੂਲਰ ਥਾਂ ਅਸੀਂ ਢਾਵਾਂਗੇ ਤੇ ਤੁਹਾਡੇ ਅਸੀਂ ਛੱਡ ਦਿਆਂਗੇ। ਚਲੋ ਉਹਨਾਂ ਦੀ ਮਿਹਰਬਾਨੀ ਜੇ ਉਹ ਛੱਡਣਗੇ, ਪਰ ਉਹ ਇਸ ਗੱਲ ਨੂੰ ਨਾ ਮੁੱਦਾ ਬਣਾਉਣ। ਸ਼ਹਿਰ ਦੇ ਵਿਕਾਸ ਲਈ ਉਹ ਮੈਨੂੰ ਜੇ ਆਪਦੇ ਕੋਲੇ ਸੱਦ ਕੇ ਵੀ ਕੋਈ ਗੱਲ ਕਹਿਣਗੇ, ਮੈਂ ਉਹਦੇ 'ਚ ਵੀ ਮੈਨੂੰ ਕੋਈ ਈਗੋ ਨਹੀਂ ਗੀ, ਬਟ ਉਹ ਇਹੋ ਜਿਹੀਆਂ ਕੋਝੀਆਂ ਕਿਸੇ ਦੇ ਕਹਿਣੇ 'ਚ ਆ ਕੇ, ਸਾਡੇ ਕੁਝ ਮੈਂਬਰਾਂ ਸਾਹਿਬਾਨ ਆ ਜਿਹੜੇ ਹਾਰੇ ਹੋਏ ਆ, ਉਹੀ ਹਿਮਾਂਸ਼ੂ ਜੀ ਬਾਰੇ ਗੱਲਾਂ ਉਹਨਾਂ ਕੋਲੇ ਕਰੀ ਜਾਂਦੇ ਆ, ਗਲਤ ਗਾਈਡ ਕਰੀ ਜਾਂਦੇ ਆ। ਉਹ ਹਿਮਾਂਸ਼ੂ ਜੀ ਦੇ, ਹਾਲਾਂਕਿ ਹਿਮਾਂਸ਼ੂ ਜੀ ਦੀ ਕੋਈ ਨਾ ਇਹਨਾਂ ਨੇ ਕੋਈ ਕੋਰਟ ਕੇਸ ਕੀਤਾ MLA ma'am ਤੇ, ਨਾ ਇਹਨਾਂ ਨੇ ਕੋਈ MLA madam ਨਾਲ ਕੋਈ ਇਹਨਾਂ ਦੀ ਪਰਸਨਲ ਅਦਾਵਤ ਆ, ਤੇ ਉਹ ਸਿਰਫ ਉਹੀ ਉਹਨਾਂ ਨੂੰ ਚੱਕੀ ਜਾਂਦੇ।
ਜੀ
ਮੈਂ ਹਜੇ ਵੀ ਹਿਮਾਂਸ਼ੂ ਜੀ ਵੱਲੋਂ ਵੀ ਮੈਂ ਉਹਨਾਂ ਨੂੰ ਰਿਕੁਐਸਟਲੀ ਕਹਿਣਾ ਚਾਹੁੰਦਾ ਵੀ ਉਹ ਇਹਨਾਂ ਗੱਲਾਂ ਤੋਂ ਛੱਡ ਦੇਣ ਇਹਨਾਂ ਗੱਲਾਂ ਨੂੰ। ਸ਼ਹਿਰ ਦੇ ਵਿਕਾਸ ਲਈ ਉਹ ਜੇ ਬਿਨਾਂ ਹੇਰਾਫੇਰੀ ਤੋਂ, ਬਿਨਾਂ ਕਰਪਸ਼ਨ ਤੋਂ ਸਾਨੂੰ ਉਹ ਜਿਹੜੀ ਵੀ ਗੱਲ ਕੋਈ ਲਾਉਣਗੇ, ਅਸੀਂ ਜੇ ਉਹ ਆਪਦੀ ਜਗ੍ਹਾ ਤੇ ਵੀ ਜਾ ਕੇ ਕਹਿਣਗੇ ਅਸੀਂ ਉੱਥੇ ਵੀ ਜਾਣ ਨੂੰ ਤਿਆਰ ਆ, ਬਿਨਾਂ ਹੇਰਾਫੇਰੀ ਤੋਂ।
ਜੀ,
ਨਾਲ ਇਹ ਗੱਲ ਵੀ ਇਹ ਨਹੀਂ ਵੀ ਜਿਹੜੇ ਉਹ ਕੋਈ ਕੌਂਸਲਰ ਸਾਹਿਬ ਨੂੰ ਕਹਿਣ, ਬਿਲਕੁਲ ਜੀ ਹਾਂ, ਬਿਨਾਂ ਕਮਿਸ਼ਨ ਤੋਂ, ਬਿਨਾਂ ਕਿਸੇ ਹੇਰਾਫੇਰੀ ਤੋਂ।
ਆਪਣੇ ਨਾਰੇ ਤੇ ਪੱਕੇ ਆ ਨਾ, ਖਾਣਾ ਨਾ ਖਾਣ ਦੇਣਾ। ਜੀ
ਔਰ ਮੈਂ ਤੁਹਾਡੇ ਤੋਂ ਵੀ ਇਸ ਗੱਲ ਦਾ ਸਹਿਯੋਗ ਮੰਗਦਾ ਵੀ ਜਿਹੜਾ ਪਿਛਲੇ 7-8 ਮਹੀਨੇ 'ਚ ਇੱਥੇ ਹੋਇਆ ਜਾਂ ਹੁਣ ਮੇਰੇ ਹੁੰਦਿਆਂ ਵੀ, ਕਿਉਂਕਿ ਮੈਂ ਸਾਰਾ ਕੁਝ ਤਾਂ ਦੇਖ ਨਹੀਂ ਸਕਦਾ, ਹੈ ਨਾ ਜੀ, ਉਹ ਹੋ ਸਕਦਾ ਵੀ ਕੋਈ ਗਲਤ ਗੱਲ ਹੁੰਦੀ ਹੋਵੇ, ਆਪਾਂ ਉਹ ਮੈਂ ਤੁਹਾਡਾ ਪਬਲਿਕ ਦਾ ਸਹਿਯੋਗ, ਤੁਹਾਡੇ ਰਾਹੀਂ ਪਬਲਿਕ ਦਾ ਸਹਿਯੋਗ ਵੀ ਮੰਗਦਾ ਵੀ ਜੇ
ਜੀ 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 ਜਗਰਾਉਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੋਊ ਜੀ ਸਭ ਤੋਂ ਪਹਿਲਾਂ ਰਾਣਾ ਜੀ ਵੱਲੋਂ?
ਸਭ ਤੋਂ ਪਹਿਲਾਂ ਤਾਂ ਇਹ ਜੀ ਵੀ ਉਹ ਕਰਪਸ਼ਨ ਬਾਰੇ ਬਿਲਕੁਲ ਉਹ ਜੇ ਕੰਮ ਕਿਸੇ ਦਾ NOC ਜਾਂ ਕੋਈ ਚੀਜ਼ ਲੇਟ ਹੁੰਦੀ ਆ, ਉਹ ਮੇਰੇ ਕੋਲੇ ਆਉਣ, ਲੇਟ ਸਹਿ ਲੈਣ, ਪਰ ਪੈਸੇ ਨਾ ਕਿਸੇ ਨੂੰ ਦੇਣ। ਸਭ ਤੋਂ ਮੇਨ ਮੇਰੀ ਅਪੀਲ ਸ਼ਹਿਰ ਵਾਸੀਆਂ ਨੂੰ ਇਹੀ ਆ।
ਡੱਬੇ ਪਹਿਲਾਂ ਤਰ੍ਹਾਂ ਲਾਏ ਜਾਣਗੇ ਜੀ ਫਿਰ?
ਬਿਲਕੁਲ ਲਾਏ ਜਾਣਗੇ। ਔਰ ਜਿਹੜਾ ਜਿੰਨਾ ਗੰਦ ਇੱਥੇ ਫੈਲਿਆ ਹੋਇਆ, ਪਹਿਲਾਂ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਸੀ। ਅਸੀਂ ਆਪਦੇ ਵੇਲੇ ਪਹਿਲਾਂ ਨਾਲਿਆਂ ਦੀ ਸਫਾਈ ਕਰਾਈ ਸੀਗੀ ਬਰਸਾਤ ਤੋਂ ਪਹਿਲਾਂ, ਇਹਨਾਂ ਨੇ ਉਹ ਬਿਲਕੁਲ ਨਹੀਂ ਕਰਾਈ, ਇਹਨਾਂ ਦਾ ਧਿਆਨ ਹੋਰਾਂ ਗੱਲਾਂ 'ਚ। ਔਰ ਮੇਰੇ ਧਿਆਨ 'ਚ ਆਇਆ ਵੀ ਇਹ ਹੁਣ ਉਹ ਜਿਹੜੇ ਸੀਵਰੇਜ ਦਾ ਪਾਣੀ ਨਿਕਲਦਾ, ਬਰਸਾਤ ਦਾ ਪਾਣੀ, ਉਹ ਮੋਟਰਾਂ ਵੀ ਨਹੀਂ ਚਲਾਉਂਦੇ ਇਹ, ਤਾਂ ਹੀ ਮੰਡੀ 'ਚ ਤੇ ਹੋਰ ਬੁਰਾ ਹਾਲ ਪਾਣੀ ਦਾ ਰਹਿੰਦਾ ਵਾ।
ਜੀ
ਤੇ ਉਹ ਸਾਰੇ ਕੰਮ ਸੁਚੱਜੇ ਤਰੀਕੇ ਨਾਲ ਕੀਤੇ ਜਾਣਗੇ। ਇਹਨਾਂ ਦੇ ਹਿਮਾਂਸ਼ੂ ਜੀ ਦੇ ਵਾਰਡ 'ਚ ਪ੍ਰੋਬਲਮਸ ਆ ਜਾਂ ਮਿੱਛੀ ਦੇ ਵਾਰਡ 'ਚ ਪ੍ਰੋਬਲਮਸ ਆ, ਜਿਹੜੇ ਮਤਲਬ ਸਲਮ ਏਰੀਆ ਆ, ਬੋਬੀ ਜੀ ਦੇ ਵਾਰਡ 'ਚ ਵੀ ਹੈਗੇ ਆ ਸਲਮ ਏਰੀਆ, ਉੱਥੋਂ ਅਸੀਂ ਪ੍ਰਾਇੋਰਟੀ ਤੇ ਚਾਹੇ ਸਾਨੂੰ ਕਿਤੇ ਵੀ ਪੈਸੇ ਦਾ ਇੰਤਜ਼ਾਮ ਕਰਨਾ ਪਵੇ, ਜਿੱਥੇ ਜਿੱਥੇ ਜੋ ਜੋ ਲੋੜ ਆ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਜੀ।
ਔਰ ਅਸੀਂ ਉਮੀਦ ਕਰਦੇ ਹਾਂ ਵੀ ਲੋਕ ਤੇ ਤੁਸੀਂ ਪੱਤਰਕਾਰ ਸਾਹਿਬਾਨ ਵੀ ਸਾਨੂੰ ਕੋਈ ਦੱਸੋਗੇ ਤੇ ਅਸੀਂ ਉਹ ਚੀਜ਼ਾਂ ਨੂੰ ਫਾਲੋ ਅਪ ਕਰਕੇ ਅਸੀਂ ਸ਼ਹਿਰ ਦੀ ਬਿਹਤਰੀ ਲਈ ਕੰਮ ਕਰ ਸਕਦੇ।
ਜੀ।
Thank you.
ਆਪਣੇ ਹਿਮਾਂਸ਼ੂ ਜੀ, ਕੀ ਹਾਲਾਤ ਅੱਜ ਕੱਲ੍ਹ ਦੇ ਜਗਰਾਉਂ ਸ਼ਹਿਰ ਦੇ, ਤੁਹਾਡੇ ਏਰੀਆ ਦੇ ਖਾਸ ਤੌਰ ਤੇ? ਕਈ ਤਰ੍ਹਾਂ ਤੇ ਬਹੁਤ ਵੱਡਾ ਰੌਲਾ ਪੈ ਰਿਹਾ ਤੁਹਾਡੇ ਏਰੀਆ ਦੇ ਵਿੱਚ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਨਰੇਬਲ ਹਾਈ ਕੋਰਟ ਨੇ ਦੱਸਤਾ ਕਿ ਜਸਟਿਸ ਹੈਗੀ ਆ, ਜਸਟਿਸ ਜਿਉਂਦਾ ਵਾ। ਅਸੀਂ ਆਨਰੇਬਲ ਹਾਈ ਕੋਰਟ ਦਾ ਤੇ ਇੱਥੋਂ ਦੀ ਜਿਹੜਾ ਲਾਅ ਐਂਡ ਆਰਡਰ ਤੇ ਮਤਲਬ ਜਿਹੜਾ ਇਹਨਾਂ ਨੇ ਖਰਾਬ ਕੀਤਾ ਹੋਇਆ ਸੀ, ਉਹ ਜਸਟਿਸ ਮਤਲਬ ਆਨਰੇਬਲ ਹਾਈ ਕੋਰਟ ਦੇ ਜਸਟਿਸ ਨੇ ਦੱਸਤਾ ਕਿ ਜਸਟਿਸ ਹੈਗੀ ਆ, ਹਜੇ ਜਸਟਿਸ ਜਿਉਂਦੀ ਆ, ਜੋ ਇਹਨਾਂ ਨੂੰ ਪ੍ਰੈਜ਼ੀਡੈਂਟ ਬਰਕਰਾਰ ਕਰਕੇ ਧੱਕਾ ਧੁੱਕਾ ਤਾਂ ਚਲੋ ਪਹਿਲਾਂ ਸ਼ੁਰੂ ਤੋਂ ਹੀ ਜਦੋਂ ਤੇ ਬਣੇ ਆ ਉਦੋਂ ਤੋਂ ਹੀ ਚੱਲਿਆ ਆਉਂਦਾ। ਪਹਿਲੇ ਸਾਲ ਇੰਨਾ ਵਧੀਆ ਕੰਮ ਸਮੂਥਲੀ ਚੱਲਿਆ। ਜਦੋਂ ਅਸੀਂ ਬਣ ਕੇ ਆਏ ਆ, 8-9 ਮਹੀਨੇ ਕਾਂਗਰਸ ਦੀ ਸਰਕਾਰ ਰਹੀ, ਤਾਬੜਤੋੜ ਸ਼ਹਿਰ 'ਚ ਤੁਸੀਂ ਦੇਖਿਆ ਹੀ ਹੋਣੀ ਆ, ਝਾਂਸੀ ਰਾਣੀ ਚੌਂਕ, ਕਮਲ ਚੌਂਕ, ਰਾਏਕੋਟ ਰੋਡ ਸਾਰੀ ਬਣ ਗਈ, ਡਿਸਪੋਜ਼ਲ ਰੋਡ ਸਾਰੀਆਂ ਸੜਕਾਂ ਸਾਰੀਆਂ ਜਿਹੜੀਆਂ ਮੇਨ ਸੜਕਾਂ ਵਾ ਉਹ ਸਾਰੀਆਂ ਕੰਪਲੀਟ ਹੋ ਗਈਆਂ ਸੀ। ਮੇਰੇ ਵਾਰਡ ਦੇ ਵਿੱਚ ਸਲਮ ਏਰੀਆ ਨਾਲਾ ਵਾ, ਉਹ ਵੀ ਸਾਰਾ ਬਣ ਗਿਆ ਸੀ। ਜਿਹੜਾ ਕੰਮ ਕਰਨ ਵਾਲਾ ਵਾ ਵੀ ਤੁਸੀਂ ਕਬਜ਼ੇ ਛਡਾਉਣ ਦੀ ਗੱਲ ਕਰਦੇ ਹੋ, ਡੇਰਾ ਆਪੋ ਆਪ ਦੇ ਸਾਹਮਣੇ ਚਲਦੀ ਪਾਰਕ ਇਹਨਾਂ ਵੱਲੋਂ ਰਕਾਈ ਗਈ।
ਸ਼ਹਿਰ ਦੇ ਵਿੱਚ ਕਬਜ਼ੇ ਜਾਂ ਕੋਈ ਜਗ੍ਹਾ ਜਿਹੜੀ ਹੈਗੀ ਪੰਚਾਇਤੀ ਜਾਂ ਸਰਕਾਰੀ ਜਗ੍ਹਾ ਹੈਗੀ ਤੁਹਾਡੀ ਲਈ ਕਿਉਂ ਦਿਖੀ, ਹੋਰ ਕਿਤੇ ਕਬਜ਼ਾ ਕੋਈ ਵੀ ਨਹੀਂ ਦਿਖਿਆ ਸਰਕਾਰ ਨੂੰ?
ਕਬਜ਼ਾ 9 ਛੱਪੜ ਨੇ ਸ਼ਹਿਰ ਦੇ, 9 ਛੱਪੜ ਮੇਨ ਸ਼ਹਿਰ ਦਾ ਦਿਲ ਤੁਹਾਨੂੰ ਵੀ ਪਤਾ, ਝਾਂਸੀ ਰਾਣੀ ਚੌਂਕ, ਉੱਥੇ ਕੀ ਕੁਝ ਚੱਲ ਰਿਹਾ।
ਉਹੀ ਤਾਂ ਗੱਲ ਕਰਦੇ ਜੀ।
FIR ਦੇ ਆਰਡਰ ਹੋਏ ਹੋਏ ਆ, ਕਿੱਥੇ ਨੇ ਉਹ ਕਮੇਟੀ ਨੂੰ FIR ਦੇ?
ਜਦੋਂ ਦਿੱਲੀ ਬਲੁੰਦਰ ਹੈਗਾ ਤਾਂ ਸ਼ਹਿਰ ਦਾ ਕੀ ਹਾਲ ਹੋਊਗਾ ਆਸੇ ਪਾਸੇ?
ਹਾਂਜੀ,
ਜਦੋਂ ਦਿੱਲੀ ਬਲੁੰਦਰਿਆ ਹੋਇਆ ਵਾ, ਦਿੱਲੀ ਫੜਿਆ ਹੋਇਆ ਵਾ, ਆਸੇ ਪਾਸੇ ਕੀ ਹਾਲਾਤ ਹੋਣਗੇ?
ਬਿਲਕੁਲ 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 ਬਿਲਕੁਲ। ਉਹਦੇ ਵੱਲ ਤਾਂ ਦੇਖਦੇ ਹੀ ਨਹੀਂ। ਮੇਰੀਆਂ ਤਾਂ ਜੋ ਚਾਹੀਦਾ ਉਹਨਾਂ ਨੂੰ ਉਹ ਲੈ ਲੈਣ ਮੇਰੇ ਤੋਂ ਡਾਕੂਮੈਂਟ। ਉੱਥੇ ਜਾ ਕੇ ਨਾ ਤੁਸੀਂ, ਜਦੋਂ ਮੈਂ ਤੁਹਾਨੂੰ ਵੀ ਕਹਿਣਾ ਉੱਥੇ ਵਿਜ਼ਿਟ ਕਰੋ, ਤੁਹਾਨੂੰ ਪ੍ਰੋਪਰ ਪਿੱਛੇ ਪਤਾ ਲੱਗ ਜੂ ਕਿੰਨਾ ਵੱਡਾ ਛੱਪੜ ਆ ਉੱਥੇ। ਹੁਣ ਵੀ ਜੇ ਕੁਝ ਕਰਨਾ ਚਾਹਣ ਤਾਂ ਕਰ ਸਕਦੇ ਆ, ਪ੍ਰੋਪਰ ਹੁੰਦਾ। ਬਟ NGT ਨੂੰ ਜਵਾਬ ਨਹੀਂ ਹੈਗਾ, ਇਹਨਾਂ ਕੋਲੇ ਕੰਮ ਕਰਕੇ ਰਾਜੀ ਨਹੀਂ। ਉੱਥੇ ਕੰਮ ਇਹਨਾਂ ਨੇ ਇਹ ਕਿਹਾ ਵੀ ਉੱਥੋਂ ਸਾਨੂੰ ਰਸਤਾ ਨਹੀਂ ਮਿਲ ਰਿਹਾ ਕੰਮ ਕਰਨ ਨੂੰ। ਉੱਥੇ ਇੱਕੋ ਹੀ ਜਵਾਬ ਹੁੰਦਾ, ਉੱਥੇ ਰਸਤਾ ਜਿੱਥੋਂ ਕੂੜਾ ਸਿੱਟਦੇ ਸੀ ਲਿਆ ਲਿਆ ਟਰਾਲੀਆਂ, ਉਹ ਰਸਤਾ ਹੀ ਸੀ, ਹੋਰ ਕੀ ਸੀ ਉਹ? ਉੱਥੋਂ ਕਰ ਲੈਣ ਕੰਮ, ਕਿਉਂ ਨਹੀਂ ਕਰਦੇ? ਕੰਮ ਕਰਨਾ ਚਾਹਣ ਤਾਂ ਕੰਮ ਹੁੰਦਾ। ਇੱਥੇ ਬੈਠੇ ਚੈੱਕ ਕੱਟੀ ਜਾਂਦੇ ਆ ਤੇ ਸ਼ੂ ਮੰਤਰ ਹੋਈ ਜਾਂਦੇ। ਕੱਲ ਵੀ ਬਹੁਤ ਚੈੱਕ ਕੱਟੇ ਗਏ ਇੱਥੇ, ਇਹ ਤਾਂ ਸਾਰਾ ਨਿਕਲਿਆ ਰਿਕਾਰਡ।
ਅੱਛਾ, ਸ਼ੂ ਮੰਤਰ ਕਿੱਧਰ ਨੂੰ ਹੋ ਗਿਆ ਜੀ?
ਇਹ ਸ਼ੂ ਮੰਤਰ ਹੁਣੇ ਚੈੱਕਾਂ ਦਾ ਸਾਰਾ ਰਿਕਾਰਡ ਨਿਕਲੂਗਾ ਇੱਥੋਂ।
ਜਿਹੜੇ 8 ਮਹੀਨਿਆਂ ਦੇ ਵਿੱਚ ਕੰਮ ਹੋਏ ਆ ਉਹਦਾ ਲੇਖਾ ਜੋਖਾ ਪੂਰਾ ਲਿਆ ਜਾਊਗਾ?
ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਸ਼ਹਿਰ ਵਾਸੀਆਂ ਨੂੰ ਪੁੱਛ ਕੇ ਤਾਂ ਦੇਖੋ ਵੀ ਕੀ ਕੋਈ ਬਿਲਡਿੰਗ ਬਣਦੀ ਸੀ ਤਾਂ ਕਿਵੇਂ ਕੀ ਕੀ ਹੁੰਦਾ ਸੀ। ਤੁਸੀਂ ਸ਼ਹਿਰ ਵਾਸੀਆਂ ਦੇ ਵਿਊ ਲੈ ਕੇ ਦੇਖੋ, ਤੁਹਾਨੂੰ ਸਾਰਾ ਜੱਗ ਜ਼ਾਹਿਰ ਹੈ। ਇੱਥੇ ਕਈ ਮੁਲਾਜ਼ਮ ਜਦੋਂ ਇਹ ਆਏ ਆ ਵਿਚਾਰੇ ਜਿਹੜੇ ਸੀਗੇ ਉਹਨਾਂ ਨੂੰ ਹਟਾਤਾ, ਆਪਣੇ ਲਿਆ ਕੇ ਰੱਖ ਲਏ। ਕੀ ਗੱਲ, ਉਹਨਾਂ ਮੁਲਾਜ਼ਮਾਂ ਦਾ ਯਾਰ ਤੁਹਾਡਾ ਕੁਰਸੀ ਦੇ ਨਾਲ ਕੋਈ ਰੋਲਾ, ਤੁਹਾਡਾ ਰਾਣੇ ਵੀਰੇ ਦੇ ਨਾਲ ਕੋਈ ਰੋਲਾ, ਤੁਹਾਡਾ ਸਾਡੇ ਨਾਲ ਰੋਲਾ, ਤੁਹਾਡਾ ਉਹ ਗਰੀਬ ਗਰੀਬ ਬੰਦੇ ਨਾਲ ਕੀ ਰੋਲਾ ਜਿਹਨੂੰ ਕੱਢ ਕੇ ਤੁਸੀਂ ਯਾਰ, ਜਿਹਦਾ ਸ਼ਾਇਦ ਉਹ 8-9 ਹਜ਼ਾਰ ਨਾਲ ਗੁਜ਼ਾਰਾ ਚੱਲਦਾ ਹੋਵੇ, ਉਹ ਕਿੱਥੇ ਜਾਊ?
ਜੀ, ਆਪਣੇ ਚਹੇਤੇ ਨਾਲ ਵਾੜਿਆ ਜਾ ਰਿਹਾ ਵਿੱਚ ਜੀ।
ਐਟ ਏ ਟਾਈਮ ਜਾਂ ਤਾਂ ਉਹਨੂੰ 30 ਦਿਨਾਂ ਦਾ ਪਹਿਲਾਂ ਨੋਟਿਸ ਦੇ ਦਿਓ ਵੀ ਚਲੋ ਹਟਾਉਣਾ, ਐਟ ਏ ਟਾਈਮ ਆ ਕੇ ਕੱਢ ਕੇ ਤੁਸੀਂ ਮਾਰਿਆ ਬਾਹਰ, ਬਿਲਕੁਲ ਗਲਤ ਹੈ।
ਜੀ। ਸੋ ਇਹ ਸੀ ਹਿਮਾਂਸ਼ੂ ਮਲਕ ਜੀ, ਜਿਨ੍ਹਾਂ ਨੇ ਦੱਸਿਆ ਹੋਇਆ ਵੀ ਰਾਣਾ ਜੀ ਨੂੰ ਅੱਜ ਉਹਨਾਂ ਨੇ ਮੁਬਾਰਕਾਂ ਦਿੱਤੀਆਂ ਤੇ ਇਸ ਤੋਂ ਬਾਅਦ 'ਚ ਰਾਣਾ ਜੀ ਨੂੰ ਆਪਣੀ ਗੱਦੀ ਤੇ ਬਿਰਾਜਮਾਨ ਹੋਏ। ਭਗਵਾਨ ਸਿੰਘ ਭੰਗੂ ਦਾ ਜਗਰੂਪ ਸਿੰਘ ਸੋਈ ਦੀ ਵਿਸ਼ੇਸ਼ ਰਿਪੋਰਟ ਡੇਲੀ।